ਕਦੋਂ ਦੀ ਮੈਂ ਆਈ ਆ, ਆਣ ਕੇ ਰੋਟੀ ਵੀ ਖਾ ਲਈ ਆ। ਇਹ ਪਿਓ ਪੁੱਤ ਪੈਲੀ 'ਚ ਹੀ ਖਪੀ ਜਾਂਦੇ ਆ। ਅਗਲਾ ਅੰਦਰ ਬੈਠਾ ਏਸੀ ਲਾ ਕੇ, ਉਹਨੂੰ ਕੋਈ ਟੈਨਸ਼ਨ ਨਹੀਂ। ਇਹਨਾਂ ਪਤਾ ਨਹੀਂ ਜਿਆਦੀ ਕਮਾਈ ਕਰਕੇ ਕਿੱਥੇ ਜਾਣਾ ਵਾ, ਪੂਰਾ ਤੇ ਫਿਰ ਨਹੀਂ ਫੜਦਾ। ਬਸ ਦੁਪਹਿਰ ਲੱਗੀ ਤੇ ਖੜਾ ਕਿਤੇ ਬਹਿ ਜਾ ਕਰੋ। ਮੈਨੂੰ ਕਿੰਨਾ ਟਾਈਮ ਹੋ ਗਿਆ ਆਈ ਨੂੰ, ਆਣ ਕੇ ਮੈਂ ਪ੍ਰਸ਼ਾਦਾ ਵੀ ਛਕ ਲਿਆ। ਆ ਵੇ
ਉਹ ਪਾਣੀ ਨਹੀਂ ਜਾਣ ਡਿਆ ਇੱਧਰ ਨੂੰ ਤੇ ਮੈਂ ਕਿਹਾ ਚੱਲ ਪਾਣੀ ਤੋਰ ਦੂੰ।
ਚੱਲ ਜੂਗਾ, ਬਹੁ ਇੱਥੇ। ਮੈਂ ਤੇ ਪਾਣੀ ਵੀ ਨਹੀਂ ਲੈ ਕੇ ਆਈ ਘੁੱਟ, ਮੈਂ ਕਿਹਾ ਚੱਲ ਪੀ ਲੈਂਦੇ।
ਚੱਲਣ ਦੀ ਬੰਬੀ ਪਾਣੀ ਇੱਥੋਂ ਪੀ ਲੈਣਾ।
ਹਾਂ ਜਾ ਆਈ ਆ?
ਚੱਲ ਵਧੀਆ। ਆਹੋ ਜਾ ਤੇ ਆਈ ਆ, ਤੇ ਉਹ ਮੈਂ ਤੇ ਇਹ ਗੱਲ ਕਰਨੀ ਸੀ ਤੁਹਾਡੇ ਨਾਲ ਵੀ ਭੈਣ ਮੇਰੀ ਨੇ ਹਾਂ ਤੇ ਕਰਤੀ ਆ, ਮਾਸੀ ਤੇਰੀ ਨੇ ਗੋਰਿਆ।
ਹਾਂ
ਆਂਦੀ ਕੋਈ
ਤੇ ਹਾਂ ਕੀ ਕਰਨੀ, ਪੈਸੇ ਕਢਾ ਕੇ ਦੇ ਦਿੰਦੀ।
ਲੈ ਆਉਂਦੇ।
ਹਾਏ ਹਾਏ ਸੁਣ ਲਾ, ਮੇਰੀ ਗੱਲ ਨਹੀਂ ਸੁਣਦੇ। ਉਹ ਕਹਿੰਦੀ ਆ ਵੀ ਭਾਜੀ ਤੇਰਾ ਹੁਣ ਰਹਿ ਕੇ ਗਿਆ ਵਾ, ਉਹਨਾਂ ਦੇ ਰਿਸ਼ਤੇਦਾਰ ਚ ਵਿਆਹ ਵੀ ਉਹੀ ਘਰੇ ਭਰਾ ਦੇ ਸਾਲੇ ਸੂਲੇ ਦਾ ਕਿਤੇ, ਤੇ ਉਥੇ ਖਰਚਾ ਵਰਚਾ ਹੋ ਗਿਆ ਈ।
ਹੂੰ।
ਉਹ ਕਹਿੰਦੀ ਆ ਤੁਸੀਂ ਪੈਸੇ ਫੜ ਲਓ ਤੇ ਲਾਈ ਮੋਹਰ ਦੇ ਦੂੰਗੀ ਕਿਸੇ ਕੋ, ਤੇ ਮੈਂ ਨਹੀਂ ਫੜ ਲਈ ਕਿਸੇ ਕੋ। ਉਹ
ਦਵਿੰਦਰ ਕਿੰਨੇ ਕ ਪੈਸੇ ਫੜਾਂਗੇ ਆਪਾਂ? ਤੂੰ ਗੱਲ ਨੂੰ ਸਮਝਦੀ ਕਿੰਨੇ ਪੈਸੇ ਲੱਗਣੇ?
ਸਮਝਦੀ ਕਿਉਂ ਨਹੀਂ? ਕੀ ਕਹਿ
ਓਏ ਉਹਨੇ ਨੀ ਦੇਣੇ ਦਾਣੇ, ਮੈਂ ਤੈਨੂੰ ਪਹਿਲਾਂ ਕਿਹਾ ਸੀ, ਉਹਨੇ ਤੇਰਾ ਪੰਦਰਾਂ ਲੈ ਤੱਕ ਤੇਰਾ ਉਦਾਂ ਲਿਆ ਵਾ।
ਵੇ ਜ਼ਬਾਨ ਸੰਭਾਲ ਕੇ ਬੋਲਿਆ ਕਰ, ਆਪਣੀਆਂ ਮਰੀ ਜਾਂਦਾ ਵਾ।
ਨਹੀਂ ਉਹ ਸੱਚਾ ਹੀ ਬੋਲਦਾ, ਜੇ ਸਾਡੇ ਜਿਹੜੇ ਨੇ ਉਹੀ ਦੇ ਦੇ।
ਕੀ ਬੋਲਦਾ? ਹਾਏ ਤੇ ਸਾਡੇ ਮੈਂ ਕੋਈ ਦਿੱਤਾ ਹੀ ਨਹੀਂ ਆ, ਤੇ ਉਹਦਾ ਮਖੌਲ ਕਰਦਾ ਰਹਿੰਦਾ ਮਾਸੀ ਨੂੰ। ਤੇ ਮੈਂ ਕਹਿਣ ਡਈ ਹਾਂ ਵੀ ਭੈਣ ਵੱਲ ਜਾਵਾਂ, ਕਾਸ਼ ਆਇਆ ਵਾ ਬਾਹਰੋਂ, ਫਿਰ ਵੀ ਕੁਛ ਲਿਆਏ ਹੋ, ਏਡੀ ਗਲਤ ਨਹੀਂ ਆ।
ਹੁਣ ਫੇਰ ਕਿੱਦਾਂ ਜਾਣਾ? ਹੂੰ?
ਔਖੀ ਵੇਲੇ ਆਂਦੇ ਤੇ ਭੈਣ ਭਰਾ ਦਾ ਮੂੰਹ ਸਿੰਗਣਾ ਚਾਹੀਦਾ, ਤੇ ਮੈਂ ਇੱਕ ਵਾਰੀ ਜਾਵਾਂ।
ਨਹੀਂ ਮੇਰੀ ਗੱਲ ਸੁਣ, ਇੱਕ ਬੰਦੇ ਤੋਂ ਲੈ ਆਈ ਆ, ਮਿਲ ਗਿਆ ਚੈੱਕ ਸਾਨੂੰ ਹੈਂ। ਉਹ ਮੁੰਡਾ ਹੁਣ ਆਇਆ ਬਾਹਰੋਂ, ਤੈਨੂੰ ਪਤਾ ਕਈ ਘਰਾਂ ਘਰਾਂ ਦੇ ਖਰਚੇ ਹੁੰਦੇ ਆ, ਠੀਕ ਆ? ਕਿੰਨੀ ਕੁ ਉਹਦੀ ਮਿਹਨਤ ਕਰਦਾ ਵਿਚਾਰਾ, ਕਿੰਨੇ ਕਮਾਉਂਦਾ, ਕੀ ਲਿਆਇਆ। ਹੁਣ ਤੂੰ ਉੱਧਰ ਚੱਲ ਜਾ।
ਮੇਰੀ ਗੱਲ ਸੁਣ, ਭੈਣ ਤੇਰੀ ਲੁੱਟੀ ਨਹੀਂ ਆ, ਸਭ ਕੁਝ ਹੈਗਾ ਵਾ। ਉਹਦੀ ਸੱਸ ਉਹ ਕੰਜੂਸਣੀ ਜੀ ਆ, ਉਹਨੇ ਤੇ ਗੰਢਾਂ ਮਾਰ ਮਾਰ ਜੋੜਿਆ ਵਾ, ਤੈਨੂੰ ਕੀ ਪਤਾ ਵਾ। ਤੇ ਜੇ ਅਸੀਂ ਮੰਗਾਂਗੇ।
ਓ ਮੰਮੀ ਗੱਲ ਸੁਣ ਮੇਰੀ, ਆ ਥੋੜੇ ਥੋੜੇ ਪੈਸਿਆਂ ਨਾਲ ਕੁਛ ਨਹੀਂ ਬਣਨਾ। ਗੱਲ ਬਾਰਾਂ ਲੱਖ ਦੀ ਆ, ਜੇ ਤੂੰ ਕਹੇ ਵੀ ਅਸੀਂ ਪੰਜਾਹ ਇਹਦੇ ਕੋਲ ਫੜ ਲਈ, ਸੱਠ ਇਹਦੇ ਕੋਲ ਫੜ ਲਈ, ਏਦਾਂ ਕੁਛ ਨਹੀਂ ਬਣਨਾ।
ਉਹ ਪੁੱਤ
ਕਿੰਨੇ ਹੀ ਮਦਦ ਕਰ ਦੂਗੀ ਮਾਸੀ?
ਪੁੱਤ ਮੈਂ ਤੇ ਤਾਂ ਕਹਿਣ ਡਈ ਆ, ਜੇ ਮੰਨੂ ਮਾਸੀ ਲੱਖ ਦੀ ਹਾਂ ਕਰ ਗਈ ਜਿੱਦਾਂ ਤੇ ਦੇਖ ਤੇ ਲੱਖ
ਓ ਜਾ
ਹਾਂ ਹੀ ਕੀਤੀ, ਮਿਲੇ ਤੇ ਨਹੀਂ।
ਆ,
ਮਿਲ ਜਾਣੇ ਮਿਲ ਜਾਣੇ। ਤੇ ਜੇ ਲੱਖ ਤੇਰੀ ਨਾਨੀ ਨੇ ਦੇਤਾ ਦੋ ਹੋ ਗਿਆ, ਤੇ ਲੱਖ ਭੈਣ ਕਰਤਾ ਤਿੰਨ, ਥੋੜੇ ਚੁੱਕਾਂਗੇ ਵੇ, ਪੈਲੀ ਸਾਨੂੰ ਬੈ ਨਾ ਕਰਨੀ ਪਊਗੀ। ਗਹਿਣੇ
ਜੋ ਮਰਜ਼ੀ ਕਰੋ, ਪੈਲੀ ਤੇ ਬੈਕ ਕਰਨੀ ਪੈਣੀ ਆ, ਕਰਕੇ ਪੈਸੇ ਹੋਣੇ ਉਦਾਂ ਵੀ, ਤੇ ਜਿਹੜੀ ਉਹਨੇ ਤੇ ਕਰਨੀ ਆ ਵੱਧ ਪੈਸਿਆਂ ਤੇ ਕਰ ਲਓ।
ਗਹਿਣੇ ਕਰਦੇ ਬੈ ਕਿਉਂ ਕਰਨੀ ਆ, ਜੇ ਕਿਤੇ ਵੇਖ ਗਈ ਤੇ ਮੁੜ ਕੇ ਨਹੀਂ ਉਹ ਮਿਲਣੀ ਆ, ਹੱਥ ਛੱਡ ਕੇ ਅਰਕਾਂ ਚੱਟੋਗੇ। ਨਾਲੇ ਜਦੋਂ ਇੰਨੇ ਦਿਨੇ ਰਹੇ ਆ ਉਹਨਾਂ ਦਾ ਕਿੱਦਾਂ ਪਤਾ ਲੱਗੂਗਾ? ਚੁੱਪ ਕਰਕੇ ਬੰਦਿਆਂ ਨੂੰ ਤੇ ਸਵੇਰੇ ਮੇਰੇ ਨਾਲ ਤੁਰ, ਜੇ ਤੂੰ ਤੁਰਨਾ ਤਾਂ ਵੀ ਠੀਕ ਆ, ਜੇ ਪੁੱਤ ਤੂੰ ਜਾਣਾ ਤਾਂ ਵੀ ਠੀਕ, ਮੈਨੂੰ ਦੱਸ ਦੋ ਸਲਾਹ ਕਰਕੇ।
ਮੇਰੀ ਸੁਣ ਲੈ ਗੱਲ, ਮੈਂ ਤੇ ਨਹੀਂ ਕਿਤੇ ਵੀ ਜਾਣਾ। ਤੂੰ ਜਿੱਥੇ ਜਾਣਾ ਮਾਂ ਪੁੱਤ ਤੁਰੇ ਰਹੋ, ਨਾ ਮੈਂ ਕਿਸੇ ਕੋਈ ਪੈਸੇ ਮੰਗਣੇ, ਨਾ ਕਿਸੇ ਰਿਸ਼ਤੇਦਾਰ ਨੇ ਦੇਣੇ ਆ, ਠੀਕ ਆ? ਬਹੁਤੀ ਗੱਲ ਕਹਿੰਦੀ ਨਾ, ਪੈਲੀ ਆ ਮੈਂ ਕਰ ਦਿੰਦਾ ਉੱਤੇ ਥੱਲੇ, ਵੇਖੀ ਜਾਊਗੀ।
ਆਹੋ ਪੈਲੀ ਕਰਨ ਤੇ ਬੜਾ ਉੱਤੇ ਥੱਲੇ ਸ਼ੇਰ ਆ। ਉਹ ਤੇਰਾ ਭਰਾ ਔਖੀ ਵੇਲੇ ਮੂੰਹ ਮੋੜ ਗਿਆ ਕਿ ਨਹੀਂ? ਨਾਲੇ ਇੱਥੇ ਸੜਕ ਤੇ ਲਾ ਬਹਿ ਕੇ ਤੇ ਮੇਲਾ ਨਾ ਲਾ। ਮੈਂ ਤੇ ਪੁੱਛਣ ਹੀ ਆਈ ਆ।
ਇੱਕ ਮੇਰੀ ਗੱਲ ਸੁਣ ਧਿਆਨ ਨਾਲ, ਭਰਾ ਭਰਾ ਹੀ ਹੁੰਦੇ ਆ, ਠੀਕ ਆ?
ਆਹੋ ਬੜਾ ਹੀ ਭਰਾ ਪਤਾ ਮੈਨੂੰ। ਹਾਂ
ਜੇ ਉਹਨੇ ਇਹਨੂੰ ਪਤਾ ਲੱਗ ਗਿਆ ਨਾ ਵੀਜ਼ਾ ਵੂਜਾ ਲੱਗਾ, ਉਹਨੇ ਆਪਣੇ ਕੋਲੋਂ ਦੇਣੇ ਆ ਪੈਸੇ, ਮੈਨੂੰ ਪਤਾ। ਹੁਣ ਇੱਕ ਬੋਲਦਾ ਵਾ।
ਨਹੀਂ ਉਹ ਦੇਣੇ, ਨਹੀਂ ਉਹ ਦੇਣੇ, ਸਾਰਾ ਪਤਾ ਮੈਨੂੰ।
ਚੱਲ ਪੁੱਤ, ਆਪਾਂ ਦੋਵੇਂ ਮਾਂ ਪੁੱਤ ਚੱਲੀਏ ਸਵੇਰੇ, ਠੀਕ ਆ? ਦੇਣਗੇ ਤਾਂ ਵੀ ਪਤਾ ਲੱਗ ਜੂ, ਨਾ ਦੇਣਗੇ ਤਾਂ ਵੀ ਪਤਾ ਲੱਗ ਜੂ। ਅਗਲੇ ਮੁੜ ਕੇ ਲੈਣ ਵਾਲੇ ਤੇ ਨਾ ਬਣਨਗੇ, ਮੁੜ ਕੇ ਆ ਜਾਂਦੀ ਆ ਐਦਾਂ ਬਹਿ ਜਾਂਦੀ। ਮੈਂ ਤੇ ਕਰੋ ਆ ਗੁਰਪਿੰਦਰ ਸਿਆ ਆਵੇ ਜੋਬਨਾ ਕਰੋ ਮਾਇਤ, ਦੋਤੇ ਦਾ ਵਿਆਹ ਵਾ, ਦੋਤੇ ਨੇ ਬਾਹਰ ਜਾਣਾ, ਉਦੋਂ ਤੁਸੀਂ ਦੇਣ ਨੂੰ ਤਿਆਰ ਜੇ ਤੇ ਸਾਡੇ ਵਾਰੀ ਕਾਲੀ ਕੀੜੀ ਫਿਰ ਗਈ ਤੇਰੀ ਭੈਣ ਦੇ।
ਮੈਂ ਚੱਲ ਜਾਂ ਫਿਰ ਸਵੇਰੇ ਮੰਮੀ ਨਾਲ।
ਆਹੋ ਚੱਲ ਤੂੰ ਕੇ ਜਾਣਾ ਵਾਂਗੇ।
ਜਾਓ ਭਰਾ ਜਾਓ, ਜਿੱਥੋਂ ਮਿਲਦੇ ਲੈ ਆਓ, ਕਿਸੇ ਨੇ ਦਸ ਪੰਦਰਾਂ ਹਜ਼ਾਰ ਤੋਂ ਵੱਧ ਨਹੀਂ ਦੇਣਾ ਤੁਹਾਨੂੰ, ਠੀਕ ਆ?
ਚੰਗਾ। ਆਹ ਆਪ ਤੇ ਇੱਥੋਂ ਲੱਖ ਲੈ ਗਈ।
ਇਹੀ ਘਰ ਹੀ ਕੰਮ ਆਉਣਾ ਵਾ।
ਆਹ ਆਉਣਾ ਘਰ ਕੰਮ ਬਣਾ ਦੇਣੀ ਆ।
ਜਾਂ ਘੁੱਟ ਨਿੰਬੂ ਪਾਣੀ ਬਣਾ ਦੇ ਆ ਕੇ।
ਇੱਕ ਤੇ ਆ ਕੁੜੀ ਨੇ ਨਾ ਪੜ੍ਹ ਪੜ੍ਹ ਕੇ ਹੀ ਕੱਢ ਜਾਣਾ, ਪਤਾ ਨਹੀਂ ਇਹਨੇ ਕਿਹੜੀ ਡਿਗਰੀਆਂ ਹਾਸਲ ਕਰਨੀਆਂ ਵਾ, ਕੋਈ ਹਾਲ ਨਹੀਂ ਇਹਦਾ। ਚੌਵੀ ਘੰਟੇ ਕਿਤਾਬਾਂ 'ਚ ਹੀ ਵੜੀ ਰਹਿੰਦੀ ਆ, ਪਤਾ ਨਹੀਂ ਇਹਨੇ ਕੀ ਕੱਢਣਾ ਕਿਤਾਬਾਂ 'ਚੋਂ। ਜੇ ਕਿਤੇ ਇਹਦਾ ਕਿਤੇ ਨਹੁੰ ਅੜ ਗਿਆ ਨਾ ਤੇ ਇਹ 'ਚ ਮੇਰੇ ਪੁੱਤ ਦੀ ਬੜੀ ਬੇਇੱਜ਼ਤੀ ਆ। ਹੋਵੇ ਨਾ ਵੀ ਇਹਦੀ ਕਿਤੇ ਗੱਲ ਬਣ ਜੇ ਤੇ ਉਹ ਤੋਂ ਪਹਿਲਾਂ ਪਹਿਲਾਂ ਮੈਂ ਆਪਣੇ ਪੁੱਤ ਨੂੰ ਬਾਹਰ ਭੇਜਦਾ ਹੈਂ। ਤੇ ਜੇ ਕਿਤੇ ਮੇਰਾ ਪੁੱਤ ਬਾਹਰ ਚਲ ਗਿਆ ਤੇ ਵਾਰੇ ਨਿਆਰੇ ਹੋ ਜਾਣੇ ਆ ਤੇ ਸਾਡਾ ਵੀ ਛਿੱਕਾ ਉੱਤੇ ਰਹਿਣਾ। ਤੇ ਜੇ ਕਿਤੇ ਮੇਰਾ ਪੁੱਤ ਇੱਥੇ ਰਹਿ ਗਿਆ, ਕਿਤੇ ਇਹਨੇ ਕੋਈ ਡਿਗਰੀ ਹਾਸਲ ਕਰ ਲਈ, ਤੇ ਇਹ 'ਚ ਮੇਰੇ ਪੁੱਤ ਦੀ ਬਦਨਾਮੀ ਤੇ ਹੈਗੀ ਹੈਗੀ, ਨਾਲ ਸਾਡੀ ਦੋਵਾਂ ਜੀਆਂ ਦੀ ਆ। ਹੈਂ ਹਾਏ ਰੱਬਾ, ਕਿੰਨਾ ਸੋਹਣਾ ਰਿਸ਼ਤਾ ਸੀ। ਉਹਦੀ ਮਾਂ ਨੂੰ ਮੈਂ ਦੱਸ ਪਾਈ ਤੇ ਟਈਏ ਵਰਗਾ ਜਵਾਬ ਦਿੱਤਾ, ਨਹੀਂ ਨਹੀਂ ਅਸੀਂ ਨਹੀਂ ਬਾਹਰ ਵਾਲੇ ਮੁੰਡੇ ਨਾਲ ਕਰਨਾ। ਜੇ ਕਿਤੇ ਬਾਹਰ ਵਾਲੇ ਮੁੰਡੇ ਨਾਲ ਹੋ ਜਾਂਦਾ ਤੇ ਇਹਨੇ ਸਾਰੇ ਕੰਮਾਂ ਤੋਂ ਰਹਿ ਜਾਣਾ ਸੀ। ਹੈਂ ਭਰਜਾਈ ਮੇਰੀ ਇਹਨੇ ਸਿਫਤਾਂ ਦੇ ਪੁਲ ਬੰਨ੍ਹ ਕੇ ਗਈ, ਮੈਂ ਕਿੰਨੇ ਬੰਨੇ, ਪਰ ਇਹਨੇ ਨੰਨਾ ਨਹੀਂ ਧਰਿਆ। ਏਦਾਂ ਕਰਦੀ ਆ, ਕੁੜੀ ਨਾਲ ਗੱਲ ਵੇਖ ਕਰਕੇ ਵੇਖ ਲੈਨੀ ਪਿਆਰ ਨਾਲ, ਜੇ ਕਿਤੇ ਕੁੜੀ ਮੇਰੇ ਜਾਲ 'ਚ ਫਸ ਗਈ ਤੇ ਸਮਝ ਲਾ ਸਾਰਾ ਕੁਝ ਹੋ ਜਾਣਾ ਸੈੱਟ। ਚੱਲਣੀ ਤੇ ਕੁੜੀ ਦੀ ਆ ਤੇ ਕਰਨਾ ਵੀ ਉਹਨਾਂ ਕੁੜੀ ਦੀ ਮਰਜ਼ੀ ਨਾਲ ਹੀ ਆ ਵੀ ਜਿੱਥੇ ਸਾਡੀ ਧੀ ਨੇ ਕਹਿਤਾ ਉੱਥੇ ਹੀ ਕਰਨਾ। ਤੇ ਧੀ ਨੂੰ ਆਪਣੇ ਜਾਲ 'ਚ ਹੀ ਫਸਾਉਣੀ ਆ। ਪੁੱਛ ਕੇ ਵੇਖਨੀ ਭਲਾ। ਮੇਰਾ ਪੁੱਤ ਪੜਨ ਡਿਆ ਵਾ?
ਹਾਂਜੀ ਚਾਚੀ ਜੀ।
ਅੱਛਾ, ਤੇ ਮੰਮੀ?
ਮੰਮਾ ਤੇ ਨਹਾਉਂਦੇ ਆ। ਹਾਂਜੀ
ਪੁੱਤ ਮੈਂ ਤੇ ਤੇਰੇ ਨਾਲ ਇੱਕ ਗੱਲ ਕਰਨੀ ਸੀ।
ਹਾਂਜੀ ਦੱਸੋ ਚਾਚੀ।
ਆ ਜਾ ਅੰਦਰ, ਇੱਥੇ ਗਰਮੀ ਚ ਐਵੇਂ ਡਈ ਮਾਰਨ, ਆ ਉੱਥੇ ਕਰਦੇ ਬਹਿ ਕੇ। ਆ ਜਾ, ਆ ਜਾ ਮੇਰੀ ਧੀ, ਆ ਜਾ ਮੇਰਾ ਪੁੱਤ, ਐਵੇਂ ਨਾ ਬਾਹਰ ਖਪਦੀ ਰਿਹਾ ਕਰ।
ਚਲੋ। ਉਹ ਤੇ ਮੈਂ ਉੱਦਾਂ ਬੈਠੀ ਸੀਗੀ।
ਪੁੱਤ ਗਰਮੀ ਬੜੀ ਆ। ਤੇ ਮੇਰੀ ਗੱਲ ਸੁਣ, ਵੇਖ ਤੇਰੇ ਨਾਲ ਹੀ ਸਾਰੇ ਜਾਣੇ ਕਿੰਨਾ ਪਿਆਰ ਕਰਦੇ ਆ, ਤੇਰੇ ਮੰਮੀ ਪਾਪਾ, ਤੇਰੇ ਚਾਚਾ ਚਾਚੀ, ਗੌਰਵ ਵੀਰ ਜੀ, ਦਾਦੀ ਵੀ ਕਰਦੇ ਆ ਹਨਾ।
ਹਾਂਜੀ। ਹਾਂਜੀ। ਹਾਂਜੀ।
ਅਸੀਂ ਲਾਡਲੀ ਜੀ ਰੱਖੀ ਆ, ਪਰ ਸਭ ਤੋਂ ਵੱਡਾ ਸੱਚ ਤੇ ਇਹੀ ਹੈ ਨਾ ਵੀ ਭਾਵੇਂ ਜਿੰਨਾ ਮਰਜ਼ੀ ਅਸੀਂ ਤੈਨੂੰ ਪਿਆਰ ਕਰਦੇ ਆ ਤੇ ਪੁੱਤ ਸੋਹਣਿਆ ਅਸੀਂ ਤੈਨੂੰ ਘਰ ਨਹੀਂ ਰੱਖ ਸਕਦੇ। ਧੀਆਂ ਸਿਆਣਿਆਂ ਦੇ ਬਗਾਨਾ ਧਨ ਹੁੰਦੀਆਂ ਵਾ, ਤੇ ਜਿਹੜੇ ਕਹਿੰਦੇ ਨੇ ਗਾਨੀ ਦਾ ਮਣਕਾ ਹੋਵੇ ਉਹ ਉਸੇ ਚ ਪਰੁੱਤਿਆ ਚੰਗਾ ਲੱਗਦਾ ਵਾ। ਤੇ ਮੈਂ ਨਾ ਮੈਂ ਸੋਚਦੀ ਆ ਵੀ ਮੈਂ ਆਪਣੀ ਧੀ ਦੀ ਵਿਚੋਲਣ ਆਪ ਬਣਾ, ਸੋਹਣਾ ਜਿਹਾ ਵਰ ਲੱਭਾਂ। ਤੇ ਪੁੱਤ ਲੱਭ ਵੀ ਲਿਆ, ਬੜੀ ਛਾਣਬੀਣ ਕੀਤੀ ਤੇਰੀ ਚਾਚੀ ਨੇ ਵੀ ਮੇਰੀ ਧੀ ਕਿਤੇ ਦੁਖੀ ਨਾ ਹੋਵੇ। ਤੇ ਮੁੰਡਾ ਵੀ ਇੰਨਾ ਸੋਹਣਾ ਨੀ, ਕਿਤੇ ਭੋਲਾ ਜਿਹਾ। ਕੋਈ ਅੱਜ ਕੱਲ ਮੁੰਡੇ ਲਛੂ ਲਛੂ ਕਰਦੇ ਕਰਦੇ ਆ ਨਾ, ਜਦੋਂ ਤੂੰ ਦੋਹੀਂ ਕਿਸਾਲੀ ਮਾਰਿਆ ਨਾ ਇੰਡੀਆ ਦਾ ਗੇੜਾ, ਤੇ ਆ ਲਾਗੇ ਲਾਗੇ ਜਿਹੜੇ ਚਾਚੇ ਤਾਏ ਸੜਕੇ ਸਵਾਹ ਹੋ ਜਾਣੇ, ਕਹਿਣਾ ਕੁੜੀ ਕਿੱਥੇ ਬਾਹਰੋਂ ਆਈ ਆ, ਹਾਏ ਕਿੰਨੀ ਸੋਹਣੀ ਲੱਗਦੀ ਆ।
ਮੁੰਡਾ ਕਿਹੜੀ ਕੰਟਰੀ ਆ?
ਮੁ- ਮੁੰਡੇ ਨੇ ਤੇ ਅਜੇ ਜਾਣਾ ਵਾ, ਗ- ਗਿਆ ਨੀ ਆ, ਆਈਲਟ ਕਰਕੇ ਤੇ ਦੋਵਾਂ ਨੇ ਚੱਲ ਜਾਣਾ ਬਾਹਰ।
ਸਿੱਧਾ ਸਿੱਧਾ ਕਹੋ ਹਾਂ, ਮੁੰਡੇ ਨੂੰ ਕੁੜੀ ਬੈਂਡ ਵਾਲੀ ਚਾਹੀਦੀ ਆ, ਮੁੰਡਾ ਤਾਂ ਹਜੇ ਇੰਡੀਆ ਹੀ ਬੈਠਾ ਵਾ। ਨਾਲੇ ਮੇਰੇ ਮੰਮੀ ਪਾਪਾ ਨੂੰ ਮੇਰੇ ਤੇ ਬੜੀ ਆਸ ਆ, ਨਾਲੇ ਮੈਨੂੰ ਪਾਪਾ ਨੇ ਕਿੰਨੇ ਪੈਸੇ ਲਾ ਕੇ ਪੜ੍ਹਾਇਆ ਵਾ, ਮੈਂ ਉਹਨਾਂ ਦੀਆਂ ਉਮੀਦਾਂ ਤੇ ਖਰੀ ਉਤਰਨਾ ਵਾ। ਚਾਚੀ, ਮੈਂ ਜੋ ਵੀ ਕਰਨਾ ਇੱਥੇ ਰਹਿ ਕੇ ਕਰਨਾ ਵਾ, ਮੈਂ ਨਹੀਂ ਬਾਹਰ ਜਾਣਾ ਹੈਗਾ ਤੇ ਨਾ ਹੀ ਪਾਪਾ ਨੂੰ ਪਸੰਦ ਆ ਮੈਨੂੰ ਬਾਹਰ ਭੇਜਣਾ। ਨਾਲੇ ਮੇਰੀ ਤਰੱਕੀ ਬਾਹਰ ਕਿੰਨੇ ਦੇਖਣੀ ਆ? ਮੈਂ ਜੋ ਕਰਨਾ ਇੱਥੇ ਹੀ ਕਰਨਾ ਵਾ, ਤੁਹਾਨੂੰ ਵੀ ਪਤਾ ਵਾ ਤੇ ਪਾਪਾ ਨੂੰ ਵੀ ਪਤਾ, ਮੰਮੀ ਨੂੰ ਵੀ।
ਲੈ ਪੁੱਤ, ਮੈਂ ਤੇ ਤੇਰੇ ਨਾਲ ਗੱਲ ਕੀਤੀ ਸੀ ਵੀ ਇਹੋ ਜਿਹੇ ਮੁੰਡੇ ਲੱਭਦੇ ਨਹੀਂ ਆ ਅੱਜ ਕੱਲ੍ਹ, ਇੱਥੇ ਇੰਨਾ ਨਸ਼ਾ ਪੱਤਾ ਕਈ ਕੁਛ, ਤੇ ਕੱਲਾ ਕੱਲਾ ਕਿਤੇ ਜ਼ਮੀਨ ਜਾਇਦਾਦ ਥ੍ਰੀ ਡੀ ਅਗਲਿਆਂ ਨੇ ਕੋਠੀ ਪਾਈ ਆ।
ਨਾਲੇ ਉਹਨੂੰ ਬਾਹਰ ਜਾਣ ਦੀ ਲੋੜ ਹੀ ਕੀ ਆ ਜੇ ਉਹਦੇ ਕੋਲ ਥ੍ਰੀ ਡੀ ਕੋਠੀਆਂ, ਗੱਡੀਆਂ, ਕਾਰਾਂ ਵਾ।
ਉਹ ਜਾਓ ਜਾਓ, ਤੁਹਾਡਾ ਤੇ ਮੱਥਾ ਮਾਰਨਾ ਨਾ ਇਹਦੇ ਨਾਲ ਤਾਂ ਕੰਧ 'ਚ ਮਾਰ ਲਓ। ਤੁਹਾਡੇ ਤੇ ਸਾਰੇ ਟੱਬਰ ਦੇ ਦਿਮਾਗ 'ਚ ਨਾ ਫੱਕ ਭਰ ਗਈ ਆ, ਗੱਲ ਹੋਰ ਕੋਈ ਨਹੀਂ ਆ। ਜੇ ਮਾਂ ਨੂੰ ਪਿਆਰ ਨਾਲ ਸਮਝਾਇਆ ਉਹ ਵੀ ਮਾਂ ਨੂੰ ਤਲਵਾਰਾਂ ਮਾਰਦੀ ਤੇ ਧੀ ਉਦੋਂ ਤਾਂ ਵਾ। ਹੱਦ ਹੋਈ ਤੁਹਾਡੇ ਵਾਲੀ।
ਦਿਮਾਗ ਤਾਂ ਸਾਡੇ ਚੱਲਦੇ ਆ ਥੋੜ੍ਹੇ ਬਹੁਤ, ਜੇ ਨਾ ਚੱਲਦੇ ਹੁੰਦੇ ਨਾ ਤੇ ਇਹਦੇ ਵਰਗੀ ਨੇ ਸਾਨੂੰ ਕਿਤੇ ਨਾ ਕਿਤੇ ਪਹੁੰਚਾਇਆ ਹੋਣਾ ਸੀ। ਮੰਮੀ, ਨਹਾ ਲਿਆ?
ਹਾਂ, ਨਹਾ ਲਿਆ।
ਚਲੋ ਫਿਰ ਮੈਨੂੰ ਚਾਹ ਬਣਾ ਦਿਓ ਇੱਕ ਕੱਪ।
ਚਾਹ ਹੀ ਬਣਾਉਣ ਲੱਗੀ।
ਸੱਚ, ਚਾਚੀ ਆਈ ਸੀ ਮੇਰੇ ਲਾਗੇ।
ਕੀ ਕਹਿੰਦੇ?
ਉਹ ਵੀ ਬਾਹਰ ਦੇ ਮੁੰਡੇ ਦੀਆਂ ਗੱਲਾਂ ਕਰਦੀ ਸੀਗੀ ਤੇ ਪਹਿਲਾਂ ਤਾਂ ਉਹਦੀਆਂ ਬੜੀਆਂ ਤਾਰੀਫਾਂ ਜਿਹੀਆਂ ਕੀਤੀਆਂ ਇੱਦਾਂ ਉੱਦਾਂ ਹੈ ਨਾ। ਮੈਂ ਪੁੱਛ ਲਿਆ, ਮੈਂ ਕਿਹਾ ਮੁੰਡਾ ਕਿੱਥੇ ਆ? ਕਹਿੰਦੀ ਹਜੇ ਤਾਂ ਇੱਥੇ ਹੀ ਆ।
ਉਹ ਮੇਰੇ ਨਾਲ ਵੀ ਗੱਲ ਕਰਦੀ ਸੀ, ਉਹਦੀਆਂ ਗੱਲਾਂ 'ਚ ਨਾ ਆ ਜੀ ਕਿਤੇ। ਮੁੰਡਾ ਵੇਹਲੜ ਈ ਇਹਦੀ ਭਰਾਈ ਭਰਜਾਈ ਦਾ ਭਰਾ।
ਆਹੋ।
ਤੇ ਇਹਨਾਂ ਦਾ ਇਰਾਦਾ ਹੋਣਾ ਵੀ ਸੋਨੀਆ ਆਈਲੈਟ ਕਰ ਲੂਗੀ ਤੇ ਸੋਨੀਆ ਦੇ ਰਾਹ ਆਪਣਾ ਮੁੰਡਾ ਬਾਹਰ ਭੇਜ ਦਾਂਗੇ ਤੇ ਸੈੱਟ ਹੋ ਜਾਊਗਾ। ਕਹੀਂ ਥੋੜਾ ਬਹੁਤਾ ਦਿਮਾਗ ਸਾਡਾ ਵੀ ਚੱਲਦਾ ਵਾ।
ਮੈਂ ਕਿਹਾ ਸੀ।
ਹੂੰ।
ਚੱਲ ਗਈ ਫਿਰ ਫੂੰ ਫੂੰ ਕਰਦੀ, ਕਹਿੰਦੀ ਨਾ ਤੇਰੀ ਮਾਂ ਨੂੰ ਸਮਝ ਆਉਂਦੀ ਆ ਤੇ ਨਾ ਤੈਨੂੰ।
ਕੋਈ ਗੱਲ ਨਹੀਂ, ਤੂੰ ਕਹਿ ਆਪਣਾ ਸੰਭਾਲ।
ਮੈਂ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਕੀ ਹਾਲ ਗੁਰ?
ਵਧੀਆ
ਮਾਸੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਰਾਜੀ ਦਵਿੰਦਰ।
ਵਧੀਆ, ਤੁਸੀਂ ਸੁਣਾਓ?
ਹਾਂਜੀ ਠੀਕ ਠਾਕ, ਤੁਸੀਂ ਸੁਣਾਓ?
ਹਾਂ, ਠੀਕ ਠਾਕ ਆ, ਵਧੀਆ।
ਚਲੋ ਠੀਕ ਠਾਕ ਚਾਹੀਦੇ।
ਲੰਘ ਜਾਓ ਅੰਦਰ।
ਹਾਂ ਆਜੋ।
ਆਏ।
ਕਾਸ਼,
ਹਾਂਜੀ।
ਮੇਰਾ ਪੁੱਤ ਨਾ ਤੇਰੀ ਦਾਦੀ ਦਾ ਆਧਾਰ ਕਾਰਡ ਬਣਨ ਵਾਲਾ ਈ ਓ, ਉਹ ਬਣਵਾ ਲਿਆ।
ਹੂੰ।
ਏਦਾਂ ਦੇ ਇੱਕ ਦੋ ਜਿਹੜੇ ਕੰਮ ਵਾ ਨਾ ਉਹ ਕਰਦੇ, ਮੁੜ ਕੇ ਤੂੰ ਚੱਲ ਗਿਆ ਤੇ ਸਾਨੂੰ ਫਿਰ ਅਸੀਂ ਕਿਹਨੂੰ ਕਹਿਣਾ ਮੋਟਰਸਾਈਕਲ ਤੇ ਲੈ ਜਾ ਨਾ ਬੱਸ ਤੇ ਜਾਇਆ ਜਾ।
ਯਾਰ ਦਾਦੀ ਨਾਲ ਜਾਣਾ ਪੈਣਾ ਵਾ, ਉੱਥੇ ਜਾ ਕੇ ਫਿੰਗਰਪ੍ਰਿੰਟ ਹੀ ਹੋਣੇ ਆ, ਕੋਈ ਨਹੀਂ।
ਆਹੋ, ਤੇ ਨਾਲ ਹੀ ਖੜਨਾ ਵਾ ਇਹੋ ਤਾਂਹੀਓ ਤੇ ਕਹਿਣ ਡਈ ਤੇ ਫਿਰ ਬੱਸਾਂ ਤੇ ਸਾਨੂੰ।
ਆਹੋ।
ਲੈ ਵੀ ਸਤਿ ਸ਼੍ਰੀ ਅਕਾਲ।
ਕੋਈ ਨਹੀਂ, ਬਣਾ ਲਿਆ।
ਸਤਿ ਸ੍ਰੀ ਅਕਾਲ, ਏ ਮੇਰਾ ਪੁੱਤ ਆਇਆ।
ਕਿੱਦਾਂ ਮੁੰਡਿਆ?
ਇੱਧਰ ਨੀ ਵੇਖਿਆ ਪ੍ਰਾਹੁਣੇ ਵੇਖ ਆਏ।
ਅੱਛਾ, ਪ੍ਰਾਹੁਣੇ ਤੇ
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੁਣ ਸਾਪਾ ਮਾਰਦੇ ਆ ਨਾ ਫੋਨ।
ਸਤਿ ਸ਼੍ਰੀ ਅਕਾਲ। ਤੇ ਬਸ ਆ ਤੇ ਗਏ ਕਿ ਨਹੀਂ? ਹੋਰ ਸੁਣਾਓ ਕਿੱਦਾਂ ਮਾਂ ਪੁੱਤ ਵਿਹਲੇ ਬੈਠੇ ਗੱਪਾਂ?
ਨਹੀਂ, ਵਿਹਲੇ ਤਾਂ ਹੀ ਬੈਠੇ। ਬਹਿ ਜਾ ਵੀ ਜੀ, ਮੈਂ ਪਾਣੀ ਲੈ ਕੇ ਆਵਾਂ।
ਇੱਥੇ ਬੈਠੇ ਕਿੰਨੀ ਗਰਮੀ ਆ, ਬੱਤੀ ਨਹੀਂ ਆਉਂਦੀ।
ਯਾਰ ਲਾਈਟ ਤੇ ਸਵੇਰ ਦੀ ਬੰਦ ਹੋਈ ਆ, ਪਤਾ ਨਹੀਂ ਕੀ ਕੱਟ ਲੱਗਾ ਰੇ।
ਇਨਵਰਟਰ ਡੈਡ ਹੋ ਗਿਆ ਹੋਣਾ।
ਇਨਵੇਟਰ ਦੋ ਪੱਖੇ ਚੱਲਣ ਦੇ, ਸਵੇਰ ਦਾ ਡੈਡ ਹੋ ਗਿਆ ਯਾਰ।
ਹਾਂ।
ਦਵਿੰਦਰ, ਹੋਰ ਸੁਣਾ, ਪਰਿਵਾਰ ਠੀਕ ਠਾਕ ਆ ਘਰ?
ਹਾਂਜੀ ਮਾਸੀ ਜੀ, ਚੜ੍ਹਦੀ ਕਲਾ, ਸਭ ਠੀਕ ਠਾਕ ਆ। ਤੁਸੀਂ ਸੁਣਾਓ ਸਿਹਤਾਂ ਦਾ?
ਸਾਡਾ ਵੀ ਠੀਕ ਠਾਕ ਵਾ, ਵਧੀਆ ਵਾ, ਚੜ੍ਹਦੀ ਕਲਾ ਹੀ ਚਾਹੀਦੀ ਆ।
ਚਲੋ ਵਧੀਆ ਹੀ ਚਾਹੀਦਾ।
ਜਿੰਨਾ ਮਰਜ਼ੀ ਪਾਣੀ ਪੀ ਲਈਏ ਫੇਰ ਉਹ ਹਾਲ ਆ,
ਗਰਮੀ ਆ ਨਾ ਪੁੱਤ।
ਹੂੰ ਤੇ ਸੋਨੀਆ ਨੂੰ ਨਾਲ ਲੈ ਆਉਣਾ ਸੀ।
ਗਲਾ ਸੁੱਕਦਾ ਰਹਿੰਦਾ, ਗਰਮੀ ਆਈ ਬੜੀ ਆ।
ਆਇਆ ਸੋਨੀਆ ਵੀ ਆਜੂ, ਜਿਹੜਾ ਆਇਆ ਉਹਦੇ ਨਾਲ ਤਾਂ ਗੱਲਾਂ ਕਰ ਲੈ ਚਾਰ।
ਹਾਏ ਨੀ ਨੀ ਉਹ ਗੱਲ ਨਹੀਂ ਆ, ਠੰਡ ਪੈ ਗਈ ਆ, ਚੱਲ ਉਹ ਵੀ ਆ ਜਾਂਦੀ।
ਅੱਛਾ, ਮੈਂ ਖਰਿਆਂ ਤੇ ਉਹ ਗੱਲ ਨਹੀਂ, ਇਹਦੇ ਨਾਲ ਠੰਡ ਨਹੀਂ ਪਈ।
ਇੰਨੀ ਗਰਮੀ ਭੂਆ ਨੂੰ ਠੰਡ ਪਤਾ ਨੀ ਕਿੱਥੋਂ ਪੈ ਗਈ ਆ।
ਨਹੀਂ ਨਹੀਂ
ਹੈਂ,
ਹੈਂ,
ਕਹਿੰਦਾ ਗਰਮੀ ਇੰਨੀ, ਭੂਆ ਨੂੰ ਠੰਡ ਪਤਾ ਨਹੀਂ ਕਿੱਥੋਂ ਪੈ ਗਈ ਆ।
ਚਾਹ ਹੀ ਹੁੰਦਾ ਵਾ ਤੈਨੂੰ ਮੈਂ।
ਆ ਵੇਖ ਲਾ, ਤਾਈਓ ਦੂਰ ਹੋ ਕੇ ਬੈਠਾ ਨਾ ਭੂਆ ਕੋਲੋਂ।
ਬਹੁਤ ਤੁਸੀਂ ਗੱਲਾਂ ਬਾਤਾਂ ਮਾਰੋ, ਮੈਂ ਚਾਹ ਬਣਾ ਲਿਆਵਾਂ।
ਉਹ ਮਾਸੀ ਜੀ ਬਹਿ ਜਾਓ, ਕੋਈ ਨਹੀਂ, ਚਾਹ ਪੀ ਲੈਨੇ ਆ।
ਕੋਈ ਗੱਲ ਨਹੀਂ, ਤਾਂ ਕੀ ਆ।
ਨਹੀਂ, ਚਾਹ ਵੀ ਤੇ ਬਣਾਉਣੀ, ਚੱਲ ਉਰੇ ਆ ਜਾ।
ਢਿੱਡ ਤੇਰਾ ਹੀ ਵਧੀ ਜਾਂਦਾ ਵਾ।
ਆਂਦੇ ਜਿੰਦੇ ਕਰਦੇ ਆ।
ਤੇ ਨਾਲੇ ਭੂਆ ਨੂੰ ਵਧਾਈ ਹੋਵੇ,
ਅੱਛਾ, ਕਾਹਦੀ ਵਧਾਈ?
ਭਤੀਆ ਬਾਹਰ ਚੱਲਿਆ ਵਾ।
ਉਹ ਬੱਲੇ।
ਅੱਛਾ, ਬਾਹਰ ਚੱਲਿਆ ਵਾ।
ਆਹੋ।
ਉਹ ਬਾਹਰ ਹਲੇ ਲਾਉਣਾ ਹੀ ਆ ਪੇਪਰ, ਇਹਦੇ ਆਪਣੇ ਮਾਰੀ ਜਾਂਦੀ ਆ,
ਹੂੰ
ਹਾਏ,
ਹਲੇ ਸਲਾਹ ਹੀ ਕਰਨ ਡੇ ਆ।
ਅੱਛਾ,
ਤੇ ਸਲਾਹ ਬਣਦੀ ਬਣੀ ਜਾਂਦੀ ਹੁੰਦੀ ਆ।
ਨਹੀਂ ਮੇਰੇ ਕੋਲ ਹੈ ਹੀ ਆ, ਪੱਕਾ ਹੀ ਆ, ਪਰ ਇਹ ਆ ਵੀ ਥੋੜਾ ਪੈਸੇ ਦੇ ਲਿਆ ਵੇਖਣ ਦੇ ਆ।
ਵੇਖ ਪੁੱਤ, ਬਾਹਰ ਜ- ਜਾਣਾ ਹੋਵੇ ਉਸੇ ਵੇਲੇ ਕਹਿ ਦਿੰਦੇ ਜਾਣਾ, ਤੇ ਜਿਹੜੇ ਪੇਪਰ ਲਾਉਣੇ ਹੁਣ ਬੜਾ ਫਾਸਲਾ ਜਿਹਾ ਹੁੰਦਾ ਵਾ। ਜੇ ਅਜੇ ਨਹੀਂ ਏਡੀ ਖੇਚਲ ਕੀਤੀ ਤੇ ਚੱਲ ਨਹੀਂ ਪੈਸਾ ਧੇਲਾ ਇਕੱਠਾ ਕੀਤਾ ਤੇ ਮੇਰੇ ਖਿਆਲ ਵੀ ਨਾ ਹੀ ਇਹਨੂੰ ਬਾਹਰ ਘਲਾ।
ਹਾਂ,
ਆ ਵੇਖ ਤੇਰੇ ਲੱਗ ਹੀ ਆ, ਘਲਾਇਆ ਸੀ, ਤਿੰਨ ਸਾਲ ਹੋ ਗਏ ਵੇਲਾ ਬਾਹਰ ਰਿਹਾ ਸੀ ਨਾ, ਕਿੰਨੇ ਕ ਪੈਸੇ ਨੇ ਕਮਾ ਕਮਾ ਕੇ ਆਨੂੰ ਦੇਤੇ ਆ।
ਕਿਉਂ, ਕੀ ਗੱਲ?
ਉਹ ਚਲੋ ਉਹਦੀ ਗੱਲ ਸੈੱਟ ਆਏ ਦੀ ਆ, ਜਿਹੜਾ ਸੈੱਟ ਆ ਜਾਂਦਾ ਸੂਤਰ ਆ ਜਾਂਦਾ ਵਾ।
ਵੇ ਪੁੱਤ ਗੱਲ ਸੁਣਾ, ਸੂਤਰ ਕਾਹਦਾ, ਸਾਡਾ ਸੂਤਰ ਆਇਆ ਵੇਖ ਲਾ। ਤੇ ਤੂੰ ਏਦਾਂ ਕਰ ਵੀ ਜਿਹੜੇ ਪੈਸੇ ਚੱਲ ਇੱਥੋਂ ਜਿਹੜੇ ਉੱਥੇ ਘੱਲਣੇ ਇੱਥੋਂ ਲਾ ਲੂਗੇ, ਇਹਨੂੰ ਦੁਕਾਨ ਪਾ ਕੇ ਦਓ। ਬਾਹਰ ਦੇ ਚਾਅ ਹੀ ਹੁੰਦੇ ਆ, ਅਸੀਂ ਤੇ ਪਛਤਾਉਣ ਡਏ ਆ ਬਾਹਰ ਘੱਲ ਕੇ, ਨਾਲੇ ਧੀਆਂ ਪੁੱਤਾਂ ਦਾ ਵਸੋੜਾ।
ਉਹ ਭੂਆ ਆ ਮੈਂ ਵੀ ਪਹਿਲਾਂ ਸੋਚਦਾ ਸੀ ਵੀ ਦੁਕਾਨ ਪਾ ਲਾਂ, ਪਰ ਤੈਨੂੰ ਪਤਾ ਵਾ ਆ ਦੁਕਾਨਾਂ ਦਕੂਨੇ ਵਾਲਾ ਕੰਮ ਜੱਟਾਂ ਨੂੰ ਕਿੱਥੇ ਆਉਂਦੇ ਆ, ਇਹ ਤੇ ਲਾਲਿਆਂ ਦੇ ਸੂਤ ਆਉਂਦੇ ਆ, ਸਾਡੇ ਵਾਸਤੇ ਦੀ ਗੱਲ ਨਹੀਂ
ਮੁੰਡੇ
ਗੱਲਾਂ ਨੂੰ ਤੂੰ ਮਾਂ ਵਾਂਗੂ ਤੂੰ ਸਮਾਨ ਨੂੰ ਟਾਕੀ ਲਾਉਂਦਾ ਤੇ ਤੈਨੂੰ ਦੁਕਾਨ ਕਿਉਂ ਨਾ ਚਲਾਉਣੀ ਆਊਗੀ?
ਹੈਗੀ।
ਹਾਏ ਮੇਰੀ ਗੱਲ ਸੁਣ, ਪੁੱਤ ਨੂੰ ਰੀਝ ਆ, ਉਹ ਤੇ ਮੇਰਾ ਉਦੋਂ ਦੇ ਮੇਰਾ ਮਗਰ ਪਿਆ ਵਾ।
ਹੈਂ,
ਕੋਈ ਨੀ, ਭੈਣ ਭਰਾ ਕਦੋਂ ਕੰਮ ਆਉਣੇ ਆ, ਤੇ ਥੋੜੀ ਬਹੁਤੀ ਪੈਲੀ ਅਸੀਂ ਤਾਂ ਠਾਹ ਕਰ ਦੇਣੀ ਆ, ਤਾਂ ਤੇ ਮੈਂ ਤੇਰੇ ਵੱਲ ਆਈ ਆ।
ਨਹੀਂ ਤਾਂ ਠਾਂ ਮਤਲਬ ਵੀ ਕਿੱਦਾਂ ਕਰਦੇ ਰਹੀ?
ਤੇ ਗਹਿਣੇ ਗੁਣੇ ਕਰ ਦੇਣੀ ਆ,
ਗਹਿਣੇ ਕਰ ਦਾਂਗੇ ਥੋੜੀ ਜੀ।
ਹਾਏ ਹਾਏ ਨੀ ਬੇਬੇ ਕਿਤੇ ਤੂੰ
ਛਡਾ ਲਾਂਗੇ ਜਾ ਕੇ। ਚੱਲ ਆ ਯਾਰ ਬਾਹਰ ਤੁਰੇ ਫਿਰੇ, ਚੱਲ ਬਹੁਤ ਗਰਮੀ ਲੱਗਣ ਦੀ
ਜਾਵੇ।
ਚਲੋ ਜਾਓ
ਚੱਲ ਬਾਹਰ ਚੱਲਦੇ ਆ, ਨਾਲੇ ਉੱਥੇ ਨਹਿਰ ਦੇ ਲਾਗੇ ਜਾਂਦੇ ਆ।
ਆ। ਜਾ ਸੂਏ ਤੇ ਚੱਲੀਏ।
ਨਹਿਰੇ ਨਹਾ ਲਓ, ਮੈਂ ਤੇ ਆਨੀ ਆ।
ਨਾ ਨਾ, ਨਹਿਰ ਉੱਦਾਂ ਬੜੀ ਠੰਡੀ ਹਵਾ ਚੱਲਦੀ।
ਨਹੀਂ, ਨਹਿਰੇ ਨਹੀਂ ਨਹਾਉਣਾ ਦਵਿੰਦਰੇ, ਨਾ ਨਾ, ਪਾਣੀ ਨਹੀਂ ਚੰਗਾ ਹੈਗਾ।
ਹਾਂ, ਹਾਏ ਵੇਖ ਲਾ, ਅੱਗੇ ਪਾਣੀ ਕਿੰਨੇ ਸੁੱਧ ਹੁੰਦੇ ਸੀ ਤੇ ਹੁਣ ਤੇ ਆ ਲੋਕਾਂ ਨੇ ਇੱਕ ਸੱਤ ਧਰਮ ਨਾਲ ਗਾਂਧੀ ਪਾਤਾ ਈ ਓ।
ਹਾਂ,
ਹੈਂ, ਅੱਗੇ ਤੇ ਕਿਤੇ ਮੱਝਾਂ ਚਾਰਦੇ ਹੋਣਾ ਤੇ ਪਾਣੀ ਪੀ ਲੈਣਾ ਵੀ ਚੱਲ ਆਂਦੇ ਹੁੰਦੇ ਰੱਬ ਨਾਲੋਂ ਕੋਈ ਉੱਚਾ ਨਹੀਂ ਤੇ ਜਲ ਨਾਲੋਂ ਕੋਈ ਸੁੱਚਾ ਨਹੀਂ, ਤੇ ਅੱਜ ਕੱਲ ਜਲ ਹੀ ਝੂਠਾ ਕੀਤਾ ਲੋਕਾਂ ਨੇ।
ਪਾਤਾ ਪਾਤਾ ਹਾਂ।
ਤੇ ਚੱਲ ਭੈਣ ਛੱਡ ਇਹਨਾਂ ਗੱਲਾਂ ਨੂੰ, ਆ ਤੇਰੀ ਸੱਸ ਦੇ ਸਾਹਮਣੇ ਤੇ ਮੈਂ ਗੱਲ ਨਹੀਂ ਕੀਤੀ। ਹੁਣ ਮੁੰਡਾ ਕਹਿਣ ਡਿਆ ਈ ਵੀ ਮੈਂ ਬਾਹਰ ਜਾਣਾ ਵਾ, ਉਹ ਤੈਨੂੰ ਪਤਾ ਪਿੰਡਾਂ ਦੇ ਮਾਹੌਲ ਦਾ ਕਿੰਨੇ ਖਰਾਬ ਚੱਲਣ ਡਏ ਆ, ਅੱਜ ਕੱਲ ਮੁੰਡੇ ਨਸ਼ਿਆਂ ਤੇ ਲੱਗੇ ਆ। ਤੇ ਜਿਹੜੇ ਇਹਦੇ ਨਾਲ ਦੇ ਦੋ ਦੋਸਤ ਵਾ ਨਾ ਇਹਦੇ ਤਿੰਨ, ਉਹ ਚਲ ਗਏ ਬਾਹਰ।
ਹੂੰ
ਇਹ ਉਹਨਾਂ ਵੱਲ ਵੇਖ ਕੇ ਹੀ ਹੁਣ ਇਹਨੂੰ ਇਹ ਹੀ ਓ ਵੀ ਮੈਂ ਦਵਾ ਦਵ ਬਾਹਰ ਪਹੁੰਚਦਾ। ਤੇ ਤੈਨੂੰ ਪਤਾ ਵਾ ਘਰੋਂ ਘਰੀ ਹਾਲਾਤ, ਪੈਸੇ ਤੇ ਅੱਜ ਕੱਲ ਕਿਸੇ ਕੋਲ ਨਹੀਂ ਨਿਕਲਦੇ।
ਹੂੰ
ਤੇ ਜੇ ਹਿੰਮਤ ਕਰਾਂਗਾ ਤੇ ਮੁੰਡਾ ਬਾਹਰ ਜਾ ਵੀ ਸਕਦਾ ਵਾ। ਇਹਨੇ ਸਾਡੇ ਤੂੰਬੇ ਤੋੜਨੇ ਲਏ ਈ ਓ ਵੀ ਚੱਲ ਮੈਨੂੰ ਬਾਹਰ ਘੱਲ ਦੋ, ਬਾਹਰ ਘੱਲ ਦੋ। ਹੁਣ ਮੈਂ ਇਹਦੀ ਮਾਸੀ ਵੱਲ ਵੀ ਗਈ ਹਾਂ, ਉਹਨੇ ਵੀ ਹਾਂ ਕਰਤੀ ਆ।
ਅੱਛਾ। ਹੂੰ
ਤੇ ਨਾਨੀ ਤੇ ਵੀ ਗੱਲ ਹੋ ਹੀ ਗਈ ਫੋਨ ਤੇ, ਉਹਨੇ ਵੀ ਕਰ ਦੇਣਾ ਵਾ। ਤੇ ਵੱਡੇ ਭਾਜੀ ਹੁਣਾਂ ਨਾਲ ਗੱਲ ਕੀਤੀ ਸੀ ਤੇ ਉਹ ਕਹਿੰਦੇ ਵੀ ਇੰਨੇ ਪੈਸੇ ਕਿੱਥੋਂ ਕੱਢਣੇ ਆ, ਐ ਆ ਜੈ ਆ, ਇੰਨੇ ਮੁਲਕ ਵੱਡੇ ਚ ਉਹਨੂੰ ਅਬਲ ਤੇ ਇਹਨੂੰ ਘੱਲ ਹੀ ਨਾ, ਇਹਨੂੰ ਇੱਥੇ ਰੱਖ। ਤੇ ਫਿਰ ਮੈਂ ਭਾਜੀ ਨੂੰ ਕਿਹਾ ਵੀ ਇੱਥੇ ਵੀ ਕੀ ਕਰਨਾ ਵਾ, ਇੱਥੇ ਰਿਆ ਨਹੀਂ ਸਰਦਾ, ਧੀ ਪੁੱਤ ਬਾਹਰ ਕੱਢਾਂਗੇ, ਕਮਾਊਗਾ, ਉਹਨੂੰ ਵੀ ਪਤਾ ਹੋਊਗਾ ਵੀ ਕੰਮ ਕਿੱਦਾਂ ਕਰੀਦਾ ਵਾ।
ਹੂੰ
ਤੇ ਮੈਂ ਕਿਹਾ ਥੋੜੀ ਬਹੁਤੀ ਪੈਲੀ ਵੀ ਤਾਂ ਠਾਂ ਕਰ ਦਈਏ।
ਅੱਛਾ।
ਅਗਲਿਆਂ ਨੇ ਕਹਿ ਤਾ ਵੀ ਆਪਣੇ ਹਿੱਸੇ ਦੀ ਕਰ ਲਓ ਥੋੜੀ ਤਾਂ ਠਾਂ, ਅਸੀਂ ਤੇ ਨਹੀਂ ਕਰਨੀ। ਤੇ ਇਹ ਕੋਈ ਬੰਦੇ ਵਾਲੀ ਦੁਨਿਆਈ ਤੇ ਨਹੀਂ ਆ, ਜਦੋਂ ਸਾਂਝਾ ਘਰ ਵਾ ਤੇ ਪੁੱਤ ਵੀ ਸਾਂਝਾ, ਇਹੋ ਹੀ ਆ ਸਭ ਕੁਝ। ਕੁੜੀ ਤੇ ਵਿਆਹੀ ਤੇ ਬਾਹਰ ਗਈ, ਗਈ ਆਪਣੇ ਸਹੁਰੇ ਨਾਲ, ਤੇ ਕਿੰਨੇ ਕੱਲ ਨੂੰ ਵੇਖਣਾ ਵਾ। ਤੇ ਜੇ ਇਹੋ ਸਿਆਣੇ ਹੁੰਦੇ, ਉਹ ਪ੍ਰੀਤ ਸਿਆਣੀ ਹੁੰਦੀ ਤੇ ਕਹਿੰਦੀ ਕੋਈ ਗੱਲ ਨਹੀਂ ਕਰਦੇ ਆ। ਉਹਦੇ ਨਾਲ ਵੀ ਮੈਂ ਗੱਲ ਕੀਤੀ ਤੇ ਉਹਨੇ ਵੀ ਇਹੋ ਰਾਮ ਮੰਤਰ ਦਾਤਾ ਮੈਨੂੰ, ਨਾ ਮੇਰਾ ਤੇ ਨਹੀਂ ਇਰਾਦਾ ਮੁੰਡਾ ਬਾਹਰ ਘੱਲਣ ਦਾ, ਤੁਸੀਂ ਇੱਥੇ ਰੱਖੋ, ਇੱਥੇ ਦੁਕਾਨ ਖੋਲ੍ਹਦੇ ਨੇ। ਮੁੰਡਾ ਜਦੋਂ ਕਹਿੰਦਾ ਵੀ ਮੈਂ ਇੱਥੇ ਦੁਕਾਨ ਕਰਨੀ ਨਹੀਂ ਆ, ਜਿਹੜੇ ਆਂਦੇ ਬੱਚੇ ਦਾ ਮਨ ਜਿੱਧਰ ਨੂੰ ਹੋ ਜੇ ਨਾ ਉਹਨੂੰ ਉਹ ਕਰਕੇ ਦੋ ਤੇ ਫੇਰ ਅਗਲਾ ਕਮਾਈ ਕਰਦਾ ਹੀ ਹੈ। ਜ਼ਬਰਦਸਤੀ ਅਸੀਂ ਉਹਦੇ ਗਲ 'ਚ ਢੋਲ ਪਾ ਦਾਂਗੇ ਤੇ ਉਹਨੇ ਨਹੀਂ ਵਜਾਉਣਾ, ਤੈਨੂੰ ਮੈਂ ਦੱਸਦਾ।
ਤੇ ਤੇਰਾ ਕਹਿਣ ਦਾ ਕੀ ਮਤਲਬ ਹੁਣ ਮੇਰਾ ਮੈਨੂੰ?
ਕਹਿਣ ਦਾ ਮਤਲਬ ਇਹ ਆ ਵੀ ਹੁਣ ਤੇ ਤੇਰੀ ਸੱਸ ਅੰਦਰ ਵਾ, ਚਾਹ ਬਣਾਉਣ ਗਈ ਆ, ਤੇ ਥੋੜੇ ਦੋ ਲੱਖ ਕਰਦੇ ਬਹੁਤ ਤੈਨੂੰ ਤੈਨੂੰ ਮਾਂ ਦੀ, ਤੇ ਮੁੰਡਾ ਜਾਂਦਿਆਂ ਸਾਰ ਲਾਈ ਮੋਹਰ ਪਹਿਲਾਂ ਤੇਰੀ ਮੋੜੂਗੀ, ਤੇ ਬਾਕੀ ਮੈਂ ਪੈਲੀ ਕਰ ਦੇਣੀ ਗਹਿਣੇ। ਆਪਣੇ ਭਰਾ ਨੂੰ ਵੀ ਪੁੱਛਣੇ ਆ, ਚੱਲ ਔਖੀ ਵੇਲੇ ਆਂਦੇ ਹੁੰਦੇ ਆ ਭੈਣ ਭਰਾ ਹੀ ਕੰਮ ਆਉਂਦਾ ਭੈਣ ਭਰਾ ਦੇ, ਠੀਕ ਆ। ਤੇ ਮੈਂ ਤਾਂ ਆਈ ਓ, ਬੜੀ ਆਸ ਨਾਲ ਆਈ ਓ, ਮੈਨੂੰ ਅੱਗੇ ਨਾਰਾਜ਼ ਕੀਤਾ ਹੁਣ ਨਾ ਕਰੀ, ਮੈਂ ਦੱਸਤਾ ਈ ਓ। ਉਹਨਾਂ ਤੇ ਮੇਰੀਆਂ ਆਸਾਂ ਤੇ ਪਾਤਾ ਹੀ ਪਾਣੀ, ਫੱਟੀ ਪੋਚਤੀ ਆ। ਤੇ ਹੁਣ ਤੂੰ ਹੀ ਓ ਜੋ ਕੁਛ ਵਾ ਤੂੰ ਹੀ ਆ, ਬਸ ਤੂੰ ਕਰਨਾ ਹੀ ਲਵਸੀਲਾ।
ਸੁਣਨੀ ਇੱਧਰ ਮੇਰੇ ਵੱਲ ਮੂੰਹ ਕਰਕੇ ਗੱਲ। ਤੂੰ ਹੁਣ ਉਹਨਾਂ ਦੇ ਹਨੋਰੇ ਮਾਰਦੀ ਆ, ਤੇਰੇ ਵੱਡੇ ਹੀ ਆ ਨਾ
ਹਾਂ ਹਾਂ ਵੱਡੇ ਹਾਂਜੀ।
ਹੈ ਵੱਡੇ ਆ। ਤੇ ਜਦੋਂ ਤੈਨੂੰ ਨਿੱਕੇ ਥਾਂ ਰੱਖਦੇ ਸੀ ਤੇ ਤੂੰ ਤੇ ਵਾਹ ਨੂੰ ਤਲਵਾਰਾਂ ਮਾਰਦੀ, ਤੂੰ ਤੇ ਕਿਤੇ ਗੱਲਾਂ ਹੀ ਨਹੀਂ ਉਦੋਂ ਕਿਤੇ ਕਿੱਦਾਂ ਦੀ ਕਰਦੀ। ਕਿਦ ਕੀ ਤੂੰ ਕੁੜੀ ਨੂੰ ਆਂਦੀ ਸੀ ਵੀ ਇਹਨੂੰ ਚੰਗੇ ਸਕੂਲੇ ਨਾ ਪਾਓ, ਉੱਥੇ ਨਾ ਘੱਲੋ। ਕਿਹੜੇ ਸਾਂਝੇ ਦੀ ਗੱਲਾਂ ਹੁਣ ਕਰਨ ਡਈ ਆ? ਉਦੋਂ ਸਾਂਝਾ ਘਰ ਸੀ ਨਾ, ਹੁਣ ਕਹਿੰਦੀ ਵੀ ਮੁੰਡਾ ਬਾਹਰ ਘਲਾਓ। ਤੇ ਜੇ ਤੂੰ ਉਦੋਂ ਹੀ ਚੰਗੀ ਹੁੰਦੀ ਨਾ, ਤੂੰ ਸਾਂਝੇ ਘਰ ਚੋਂ ਕੁੜੀਏ, ਉਹਦੀ ਕੁੜੀ ਨਹੀਂ ਸੀ ਪੜ੍ਹਾਈ, ਆਂਦੀ ਖਰਚੇ ਵਾ ਜ਼ਿਆਦਾ, ਸਰਕਾਰੀ ਸਕੂਲੇ ਪਾ ਦੋ। ਤੇ ਉਹਨੇ ਤੰਗ ਹੋ ਕੇ ਨਾ ਉੱਥੇ ਮਿੱਲ 'ਚ ਕੰਮ ਕੀਤਾ ਤੇ ਫੇਰ ਆਪਣੀ ਕੁੜੀ ਪੜ੍ਹਾਈ ਓ। ਤੇ ਵੇਖ ਲਾ ਉਹਦੀ ਮਿਹਨਤ ਨੂੰ ਅੱਜ ਫਲ ਵੀ ਲੱਗ ਗਿਆ ਈ ਓ।
ਹਾਂ
ਤੇ ਤੂੰ ਹੁਣ ਗੱਲਾਂ ਕਰਦੀ, ਮੈਨੂੰ ਪਹਿਲਾਂ ਗੱਲ ਕਰ ਲੈਂਦੇ ਫੇਰ ਤੂੰ ਗੱਲ ਕਰੀ। ਹੁਣ ਮੈਂ ਕਿੱਦਾਂ ਉਹਨਾਂ ਨੂੰ ਜਾ ਕੇ ਕਹਿ ਦਾਂ ਵੀ ਤੈਨੂੰ ਪੈਸੇ ਦੇਣ, ਪੈਲੀ ਤਾਂ ਠਾਂ ਕਰ ਦੇਣ, ਤੂੰ ਆਨੀ ਫੱਟੀ ਪੋਚੀ। ਮੈਂ ਤੇ ਆਨੀ ਵੀ ਚੰਗਾ ਕੀਤਾ ਉਹਨਾਂ।
ਤੂੰ ਤਾਂ ਕਿਤੇ ਵਾਰੇ ਨਹੀਂ ਆਉਣ ਦਿੰਦੀ। ਤੈਨੂੰ ਮੈਂ ਕਿੰਨਾ ਸਮਝਾਉਂਦੀ ਦਵਿੰਦਰ, ਟਾਈਮ ਆ ਜਾਣਾ ਈ ਉਹ ਤੇਰੇ ਤੇ ਵੀ ਟਾਈਮ ਆ ਜਾਣਾ ਈ, ਪਰ ਤੂੰ ਮੇਰੀ ਇੱਕ ਨਹੀਂ ਮੰਨੀ। ਤੂੰ ਤੇ ਪਤਾ ਨਹੀਂ ਕਿੱਧਰ ਦੀਆਂ ਗੱਲਾਂ ਕਰਦੀ ਰਹੀ ਆ, ਹਵਾ 'ਚ ਹੀ ਐ ਕਿਤੇ ਮੈਨੂੰ ਤਾਂ ਪੱਲੇ ਵੀ ਨਹੀਂ ਬੱਧਾ।
ਫੇਰ ਮੇਰੀ ਆਈ ਦਾ ਕੋਈ ਮਾਣ ਤਾਣ ਨਹੀਂ ਆ।
ਮੈਂ ਤੇਰਾ ਮਾਣ ਪੂਰਾ ਰੱਖਿਆ ਵਾ।
ਹਾਂ
ਮੈਂ ਜਿਹੜੀ ਉੱਧਰ ਘਰ ਦੀ ਗੱਲ ਵਾ ਨਾ, ਮੈਂ ਤੈਨੂੰ ਉਹ ਦੱਸਣ ਦੀ ਜੇ ਤੂੰ ਮੈਨੂੰ ਦੱਸੀ ਆ ਤੇ।
ਨਹੀਂ, ਮੈਂ ਤੇ ਭੈਣੇ ਹੁਣ ਇੱਥੋਂ ਤੱਕ ਸੋਚਣ ਡਈ ਵੀ ਮੇਰੀ ਭਰਜਾਈ ਦਾ ਭਰਾ ਵਾ, ਮੈਂ ਤੇ ਰਿਸ਼ਤੇ ਦੀ ਗੱਲ ਵੀ ਤੋਰੀ ਆ, ਕਿਤੇ ਕਹਿੰਦੇ ਕਹਾਉਂਦੇ ਹੋ ਤੇ ਅਗਲੀ ਨੇ ਅਗਲੀ ਨੇ ਵੀ ਟੱਈ ਵਰਗਾ ਜਵਾਬ ਦਿੱਤਾ ਤੇ ਕੁੜੀ ਨੇ ਵੀ ਗਾੜੀਆਂ। ਆਹੋ, ਤੇ ਜੇ ਮੇਰੀ ਧੀ ਸੀ ਤੇ ਮੈਂ ਤਾਂ ਹੀ ਕਰਨ ਡਈ ਹਾਂ ਵੀ ਚੱਲ ਕਰ ਦਈਏ।
ਤੇ ਮੈਂ ਵੀ ਤੈਨੂੰ ਨਹੀਂ, ਹੁਣ ਤੇਰੇ ਤੇ ਕਿੰਨੇ ਵਿਸ਼ਵਾਸ ਕਰਨਾ? ਐ ਬੜਬੜੀਆਂ ਤੇ ਤੂੰ ਪਹਿਲਾਂ ਚੁੱਕ ਸੜੀਆਂ ਵਾ, ਤੇ ਤੂੰ ਕੁੜੀ ਦਾ ਰਿਸ਼ਤਾ ਵਾ ਨਾ, ਤੇ ਆਹ ਤੇਰੇ ਗੜੀ ਹੱਥ ਜੋੜੇ, ਇਹ ਗੱਲ ਜਿੱਥੇ ਹੈਗੀ ਉੱਥੇ ਠੱਪ ਰਹਿਣ ਦੇ।
ਪਾਣੀ ਬੜਾ ਠੰਡਾ ਆਣਾ।
ਪਾਣੀ ਤੇ ਗੋਰਿਆ ਠੰਡਾ ਵਾ, ਪਰ ਮੈਂ ਤੈਨੂੰ ਇੱਕ ਗੱਲ ਕਹਿਣਾ ਹੀ ਆ, ਕਰਨੀ ਤੇ ਤੁਸੀਂ ਆਪਣੀ ਮਰਜ਼ੀ ਆ, ਪਰ ਮੈਂ ਤੈਨੂੰ ਇੱਕ ਗੱਲ ਸਮਝਾ ਦਿੰਦਾ ਵਾ ਵੀ ਬਾਹਰ ਨਾ ਜਾਈਂ, ਬਾਹਰ ਵਾਲੇ ਚੱਕਰਾਂ 'ਚ ਨਾ ਪੈ, ਬਹੁਤ ਖੱਜਲ ਖਰਾਬ ਹੋਈਦਾ ਈ ਓ। ਕੰਮ ਤੋਂ ਆ ਕੇ ਰੋਟੀ ਲਾਉਣੀ ਪੈਂਦੀ ਨਾ ਉਦੋਂ ਜੀਅ ਕਰਦਾ, ਜੇ ਕੰਮ ਤੇ ਜਿੰਨੇ ਪੈਸੇ ਬਣਦੇ ਆ ਉਹ ਕਾਗਜ਼ਾਂ ਲੱਗ ਜਾਂਦੇ ਆ, ਧੱਕੇ ਨਾਲ ਕੰਮ ਕਰੀਦਾ ਈ ਓ। ਜਿਹੜੇ ਤੂੰ ਪੈਸੇ ਲਾਉਣੇ ਆ ਨਾ, ਉਹ ਤੂੰ ਪੈਸੇ ਇੱਥੇ ਕੋਈ ਦੁਕਾਨ ਪਾ ਲਾ ਤੇ ਇੱਥੇ ਵਧੀਆ ਚੱਲ ਜਾਂਦਾ ਘਰ ਦਾ ਘਰ ਨਾਲੇ।
ਓ ਯਾਰ, ਇੱਥੇ ਵੀ ਕੋਈ ਕੰਮ ਸ਼ੁਰੂ ਕਰਿਆ ਤੇ ਕੋਈ ਗਰੰਟੀ ਥੋੜੀ ਆ ਵੀ ਕੰਮ ਚੱਲੇ ਨਾ ਚੱਲੇ, ਪੈਸੇ ਡਬਾਉਣ ਵਾਲੀ ਗੱਲ ਆ।
ਨਹੀਂ, ਹੌਲੀ ਹੌਲੀ ਤੇ ਚਲੋ ਚੱਲ ਹੀ ਜਾਂਦਾ ਵਾ।
ਬਾਹਰ ਤੇ ਤੇਰੀ ਗੱਲ ਹੁਣ ਬੰਦਾ ਮਨ ਮਾਰ ਕੇ ਲੱਗਾ ਹੀ ਰਹਿੰਦਾ ਫਿਰ।
ਉਹ ਤੇ ਚੱਲ ਲੱਗਾ ਰਹਿੰਦਾ, ਪਰ ਮੈਂ ਆਪਣਾ ਐਕਸਪੀਰੀਅੰਸ ਕਰਕੇ ਵੇਖ ਲਿਆ ਨਾ। ਬਾਕੀ ਵੇਖ ਲਾ, ਕਰਨੀ ਤੇ ਤੁਸੀਂ ਆਪਣੀ ਮਰਜ਼ੀ ਆ। ਬਾਕੀ ਵੇਖ ਲਈ ਜੇ ਤੈਨੂੰ ਚੰਗਾ ਲੱਗਦਾ ਵਾ ਤੇ ਤੂੰ ਜਾ ਕੇ ਕੋਈ ਨਹੀਂ ਆਪਣਾ ਵੇਖ ਲਈ ਜਿੱਦਾਂ ਸੂਤਰ ਆਉਂਦਾ ਵਾ। ਤੇ ਮੈਂ ਤੈਨੂੰ ਜਿਹੜੀ ਗੱਲ ਦੱਸਣੀ ਸੀ ਉਹ ਦੱਸਤੀ ਆ।
ਆਹੋ, ਨਾਲੇ ਤੂੰ ਤੇ ਨਿੱਕੇ ਦੇਸ਼ ਦਾ ਲਾਇਆ, ਮੈਂ ਤੇ ਜਿਹੜੇ ਇਟਲੀ ਦਾ ਲਾਉਣ ਡਿਆ ਵਾਂ, ਵਾਹਵਾ ਕੰਮ ਆ ਉੱਥੇ।
ਇਟਲੀ ਦਾ ਲਾਉਣ ਦਿਆਂ, ਪਰ ਫਿਰ ਵੀ ਕੰਮ ਕਰਕੇ ਨਾ ਫਿਰ ਵੀ ਬੜਾ ਕੁਝ ਹੋ ਜਾਂਦਾ। ਚੱਲ ਵੇਖ ਲਈ ਜਿੱਦਾਂ ਵੀ ਹੁੰਦਾ ਵਾ।
ਚੱਲ ਵੇਹਨੇ ਹਲੇ ਕਿਹੜਾ ਭਰਾਵਾ ਪੈਸੇ ਹੋ ਗਏ ਆ, ਹਲੇ ਤੇ ਸਾਡੀ ਸਲਾਹ ਹੀ ਬਣੀ ਆ, ਪੈਸੇ ਇਕੱਠੇ ਹੋਣਗੇ ਫੇਰ ਹੀ ਲਾਵਾਂਗੇ।
ਮੈਂ ਤੈਨੂੰ ਜਿਹੜੀ ਗੱਲ ਦੱਸਣੀ ਸੀ, ਜੇ ਤੂੰ ਇਟਲੀ ਦਾ ਵੀ ਕਹਿਣ ਦਿਆ ਵਾ, ਉੱਥੇ ਜ਼ਿਆਦਾ ਹੁੰਦਾ ਖੇਤੀਬਾੜੀ ਦਾ ਕੰਮ, ਤੇ ਖੇਤੀਬਾੜੀ ਦਾ ਤੂੰ ਇੱਥੇ ਇੰਨੀ ਕਹੀ ਫੜ ਕੇ ਨਹੀਂ ਵੇਖੀ ਤੇ ਉੱਥੇ ਕੰਮ ਕਰ ਲੇਗਾ?
ਉਹ ਕਰੀਦਾ ਹੀ ਆ ਇੱਥੇ, ਕਰ ਲਾਂਗੇ, ਕਰਨਾ ਪੈਂਦਾ ਵਾ, ਮਜਬੂਰੀ 'ਚ ਕਰਨਾ ਪੈਂਦਾ ਫਿਰ, ਜਦੋਂ ਪਤਾ ਵੀ ਇੰਨੇ ਪੈਸੇ ਲਾ ਕੇ ਘਰਦਿਆਂ ਨੇ ਘੱਲਿਆ ਵਾ।
ਮਜਬੂਰੀਆਂ ਤੇ ਹੁੰਦੀਆਂ ਵਾ, ਪਰ ਉਹਨਾਂ ਨੇ ਧੁੱਪ ਛਾਂ ਕੋਈ ਨਹੀਂ ਵੇਖਣੀ, ਉਹਨਾਂ ਨੇ ਫੜਾ ਦੇਣੇ ਜਿਹੜਾ ਕੰਮ ਉਹੀ ਕਰਨਾ ਪੈਣਾ ਉੱਥੇ।
ਦਵਿੰਦਰ, ਜੇ ਤੂੰ ਮੇਰੀ ਮੰਨੀ ਹੁੰਦੀ ਨਾ ਪਹਿਲਾਂ ਹੀ, ਤੇ ਜਾਂ ਉਹਨਾਂ ਦੀ ਮੰਨੀ ਹੁੰਦੀ, ਤੇ ਅੱਜ ਮੈਂ ਵੀ ਕਹਿਣ ਵਾਲੀ ਬਣਦੀ ਵੀ ਮੁੰਡਾ ਭੇਜੋ ਬਾਹਰ, ਮੁੰਡੇ ਨੇ ਜਾਣਾ ਵਾ ਬਾਹਰ। ਤੇ ਹੁਣ ਮੈਂ ਕਿਹੜੇ ਮੂੰਹ ਨਾਲ ਉੱਥੇ ਜਾ ਕੇ ਕਵਾਂ?
ਭੈਣ ਡੁੱਲੇ ਬੇਰਾਂ ਦਾ ਅਜੇ ਵੀ ਨਹੀਂ ਕੁਛ ਵਿਗੜਿਆ, ਜੇ ਤੂੰ ਚਾਹਵੇਂ ਨਾ ਤੇ ਸਭ ਕੁਝ ਹੋ ਜਾਂਦਾ ਵਾ, ਤੇ ਜੇ ਤੂੰ ਨਾ ਚਾਹਵੇਂ ਤੇ ਕੁਛ ਵੀ ਨਹੀਂ ਹੋ ਸਕਦਾ, ਮੈਂ ਤੈਨੂੰ ਦੱਸਦੀ ਆ।
ਤੂੰ ਕਿਹੜੇ ਬੇਰਾਂ ਦੀ ਗੱਲ ਕਰਦੀ ਆ?
ਧੀ ਐ ਘਰ ਦੀ।
ਨਹੀਂ, ਬੇਰੇ ਕਿਹੜਾ ਦੀ ਗੱਲ ਕਰਨ ਡਈ ਆ? ਗੰਦੇ ਮੰਦੇ ਹੋ ਕੇ ਤੇ ਫੇਰ ਥਾਲੀ ਚ ਪਾ ਲਈਏ, ਉਹ ਸਾਡੇ ਕੋਲ ਨਹੀਂ ਪੈਂਦੇ। ਤੇ ਤੂੰ ਰਹਿਣ ਦੇ, ਮੁੰਡੇ ਨੂੰ ਇੱਥੇ ਕੋਈ ਕੰਮ ਸਿਖਾਲ। ਕਿਉਂ ਐਡੀ ਪਈ ਪਈ ਆ?
ਅੱਛਾ,
ਮੁੰਡੇ ਕਿਤੇ ਸਾਡੇ ਕੋਲ ਬਹੁਤੇ ਆ?
ਨਹੀਂ ਤੇ ਫਿਰ ਮੈਂ ਨਾ ਹੀ ਸਮਝਾਂ, ਭਰਾ ਤੇਰੇ ਨੇ ਤੇ ਇੰਨੇ ਮਾਣ ਤਾਣ ਨਾਲ ਮੈਨੂੰ ਘੱਲਿਆ ਹੈਂ।
ਹਾਂ, ਨਹੀਂ ਮੈਂ ਗੱਲ ਕਰਦੀ, ਗੱਲ ਮੈਂ ਡਈ ਆ ਕਰਨ, ਮੇਰੇ ਕੋਲ ਜਿੰਨੇ ਬਣੇ ਮੈਂ ਤਾਂ ਦੇ ਹੀ ਦੇਣੇ ਆ। ਹੁਣ ਮੁੰਡਾ ਕਾਸ਼ ਵੀ ਘੱਲਿਆ ਕੀ ਉਹਨੇ ਕਿਤੇ ਕਿੰਨੇ ਕੁ ਉੱਥੇ ਟੈਚੀ ਭਰ ਲਏ ਪੈਸਿਆਂ ਦੇ, ਤੇ ਗਾੜੀ ਤੇਰੀ ਮਰਜ਼ੀ ਆ, ਘੱਲਣਾ ਹੋਊ ਤੂੰ ਘੱਲ ਲਈ, ਨਾ ਘੱਲਣਾ ਹੋਊ ਉਹ ਤੇਰੀ ਮਰਜ਼ੀ, ਮੈਂ ਨਹੀਂ ਕੁਛ ਵੀ ਕਹਿਣਾ।
ਧੀ ਪੁੱਤ ਕਰਨ ਵਾਲਾ ਹੋਵੇ ਨਾ ਬਾਹਰ ਕੰਮ ਹੱਡ ਤੋੜ ਕੇ ਤੇ ਕਰ ਵੀ ਸਕਦਾ। ਤੇਰੇ ਕਾਸ਼ ਨੇ ਉੱਥੇ ਮਿਹਨਤ ਨਹੀਂ ਕੀਤੀ ਤੇ ਤੂੰ ਛੇਤੀ ਦੇਣੀ ਇੱਥੇ ਸੱਦ ਲਿਆ, ਕੱਲ ਨੂੰ ਵਿਆਹੁਣਾ ਕਿੱਦਾਂ ਵਾ? ਹੈਂ,
ਹਾਏ ਹਾਏ, ਨਹੀਂ ਨਹੀਂ, ਮੇਰਾ ਕਾਸ ਵਾ, ਤੇਰਾ ਨਹੀਂ ਕੁਛ ਵੀ ਲੱਗਦਾ ਵਾ।
ਲੱਗਦਾ ਤੇ ਹੈਗਾ ਵਾ, ਜੇ ਉੱਥੇ ਮੁੰਡਾ ਕੰਮ ਕਰਨ ਡਿਆ ਤੈਨੂੰ ਹੱਡ ਤੋੜ ਕੇ ਮਿਹਨਤ ਕਰ ਲੈਣ ਦਿੰਦੇ।
ਹਾਂ,
ਉੱਥੇ ਮਾੜਾ ਜਿਹਾ ਪਤਾ ਨਹੀਂ ਕੰਮ ਉਹਨੇ ਕੀਤਾ ਨਹੀਂ, ਬੁਖਾਰ ਹੋਇਆ ਤੇ ਤੁਸੀਂ ਦਵਾ ਦਵਾ ਇੱਧਰ ਨੂੰ ਸੱਦ ਲਿਆ ਵਾ।
ਨਹੀਂ ਸੱਦ ਲਿਆ ਵਾ ਤੇ ਹੁਣ ਛੁੱਟੀ ਖਤਮ ਹੋ ਗਈ ਨੇ ਚੱਲ ਜਾਣਾ। ਤੇ ਨਾਲੇ ਤੈਨੂੰ ਪਤਾ ਵੀ ਹੁਣ ਰਿਸ਼ਤੇ ਤੈਨੂੰ ਸੌ ਆਉਣ ਡਏ ਸੀ, ਸਲਾਹ ਸਲੂਹ ਤੇ ਕੋਈ ਕਰਨੀ ਹੁੰਦੀ ਆ, ਆਪਣਾ ਘਰ ਦਾ ਵੀ ਤੇ ਵੇਖਣਾ ਹੁੰਦਾ ਵਾ। ਹੁਣ ਤੂੰ ਤੇ ਆਨੀ ਆ ਵੀ ਉਹ ਵੀ ਨਾ ਆਉਂਦਾ ਇੱਥੇ।
ਤੇ
ਚੱਲ ਕੋਈ ਨਹੀਂ, ਟੈਨਸ਼ਨ ਨਾ ਲੈ ਤੂੰ ਹੁਣ।
ਲਓ ਮਾਸੀ ਜੀ ਚਾਹ ਬਣਾ ਲਿਆਏ ਆ।
ਮੁੰਡੇ ਕਿੱਧਰ ਗਏ ਆ?
ਆ ਮੁੰਡੇ ਬਾਹਰ ਨਹਿਰ ਤੇ ਚਲ ਗਏ ਆ, ਆਂਦੇ ਗਰਮੀ ਬੜੀ ਆ।
ਉਹਨਾਂ ਨੂੰ ਫੋਨ ਕਰੋ, ਚਾਹ ਪੀ ਲੈਣ।
ਕੋਈ ਨਹੀਂ ਆ ਜਾਂਦੇ, ਬਹਿ ਜਾਓ।
ਇੱਥੇ ਹੀ ਹੁਣੇ ਆਵਾਜ਼ ਮਾਰੋ ਤੁਸੀਂ ਉਹਨਾਂ ਨੂੰ।
ਆਹੋ ਬਹਿ ਜਾਓ ਮਾਸੀ ਜੀ।
ਚੱਲ ਗਾਂਹ ਹੋ ਜਾ, ਬਹਿ ਲੈਂਦੇ ਬੀਜੀ ਨੂੰ।
ਕਿਤੇ ਗਰਮੀ ਬੜੀ ਆ ਤੇ।